ਵੱਲੋਂ ਕੀਤਾ ਗਿਆ, ਉਹ ਵੀ ਤੁਹਾਨੂੰ ਸੁਣਾਉਂਦੇ।
ਕੀ ਨਾਮ ਹੈਗਾ ਕਿਤਰਾ?
ਮੇਰਾ ਨਾਮ ਮਨਪ੍ਰੀਤ ਕੌਰ ਆ ਵੀਰੇ।
ਤੇ ਜਿਹਨਾਂ ਦੀ ਡੈਥ ਹੋਈ ਉਹ ਕੀ ਲੱਗਦਾ ਤੇਰੇ?
ਮੇਰੇ ਫਾਦਰ ਆ।
ਤੇ ਤੈਨੂੰ ਕਦੋਂ ਪਤਾ ਲੱਗਿਆ?
ਮੈਨੂੰ ਕਿਸੇ ਨੇ ਨਹੀਂ ਦੱਸਿਆ, ਮੈਨੂੰ ਤਾਂ ਕੁੜੀ ਦਾ ਫੋਨ ਗਿਆ ਸੀ, ਕਹਿੰਦੀ ਤੇਰਾ ਡੈਡੀ ਬਿਮਾਰ ਬਹੁਤ ਹੋਇਆ ਪਿਆ, ਦੇਖ ਲਾ ਕੇ।
ਤੇ ਤੁਹਾਨੂੰ ਕੀ ਲੱਗਦਾ ਇਹ?
ਮੇਰਾ ਡੈਡੀ ਮਾਰਿਆ ਇਹਨਾਂ ਨੇ।
ਕਿੰਨੇ?
ਮੇਰੇ ਭਰਾ ਨੇ ਤੇ ਮੇਰੀ ਮਾਂ ਨੇ ਤੇ ਉਹਦੇ ਯਾਰ ਨੇ।
ਕੌਣ ਆ, ਕੀ?
ਉਹਦਾ ਨਾਮ ਪਾਲਾ ਏ, ਉਹਨੂੰ ਮਾਰਿਆ ਏ ਮੇਰੇ ਪਿਓ ਨੂੰ ਪਾਲੇ ਨੇ।
ਨਹੀਂ ਵੜਨ ਦਿੰਦੇ ਲੜਦਾ ਵਾ।
ਆਰੇ ਕੱਪੜੇ ਪਾੜੇ ਆ ਮੇਰੇ ਭਰਾ ਨੇ।
ਮੇਰਾ ਡੰਡੇ ਵਾਲਾ ਕਹਿੰਦੀ ਪਿਓ ਨੂੰ ਦੇਖਣ ਨਹੀਂ ਦੇਣਾ
ਆ ਸਾਰੀਆਂ ਭੈਣਾਂ ਫਰੀ ਰਲੀਆਂ ਹੋਈਆਂ ਏ,
ਅਸੀਂ ਬੜੇ ਪਰੇਸ਼ਾਨ ਆ।
ਸਾਰੀਆਂ ਭੈਣਾਂ ਭਰਾਵਾਂ ਉਹਦੇ ਰਲੇ ਹੋਏ ਆ, ਸਾਰੇ ਰਲ ਮਿਲ ਕੇ ਮਾਰਿਆ ਉਹਨਾਂ ਨੇ।
ਪਹਿਲਾਂ ਵੀ ਕਦੀ ਕੋਈ ਇਹੋ ਜਿਹੀ ਗੱਲ ਹੋਈ ਹੈ?
ਹਾਂਜੀ, ਮੇਰੇ ਡੈਡੀ ਨੇ ਪਹਿਲੇ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਆ। ਮੇਰਾ ਡੈਡੀ ਕਲਿਆਣੀ ਦੇ ਹਸਪਤਾਲ ਦਾਖਲ ਰਿਹਾ, 4 ਤਰੀਕ ਚੌਥਾ ਮਹੀਨਾ ਸੀ, 2 ਤਰੀਕ ਨੂੰ।
ਪਹਿਲਾਂ ਪੁਲਿਸ ਕੰਪਲੇਂਟ ਕੀਤੀ ਕਦੀ ਤੁਸੀਂ?
ਨਹੀਂ, ਕੁਛ ਨਹੀਂ ਹੋਇਆ ਪਹਿਲੇ ਮੇਰੇ ਪਿਓ ਨੇ, ਉਹਨਾਂ ਨੇ ਸੁਣੀ ਨਹੀਂ ਕਿਸੇ ਨੇ, ਕਿਸੇ ਨੇ ਮੇਰੀ ਸੁਣੀ ਨਹੀਂ ਗੀ। ਉਹ ਮੈਂਟਲ ਲਿਖਾਇਆ ਸੀ ਇਹਨਾਂ ਨੇ ਵੀ ਮੈਂਟਲ ਆ, ਪਾਗਲ ਆ। ਮੇਰੇ ਕੋਲੇ ਜਾਂਦਾ ਸੀ, ਇਕੱਲਾ ਜਾਂਦਾ ਸੀ ਲੁਧਿਆਣੇ, ਮੇਰੇ ਘਰ ਜਾਂਦਾ ਸੀ, ਮੈਨੂੰ ਮਿਲ ਕੇ ਆਉਂਦਾ ਸੀ। ਮੇਰੇ ਘਰ ਕੁੜੀ ਹੋਈ, ਮੈਨੂੰ ਦੇਖਣ ਗਿਆ ਸੀ। ਮੈਨੂੰ ਕਹਿੰਦਾ ਪੁੱਤ ਮੈਂ ਮਰ ਜਾਣਾ, ਮੈਨੂੰ ਮਾਰਦੇ ਆ, ਕੁੱਟਦੇ ਆ ਮੈਨੂੰ। ਰੋਜ਼ ਮੇਰੇ ਨਾਲ ਫੋਨ ਤੇ ਗੱਲ ਕਰਦਾ ਸੀ, ਕਿਤੇ ਕਿਸੇ ਦੇ ਫੋਨ ਤੋਂ, ਕਿਤੇ ਕਿਸੇ ਦੇ ਫੋਨ ਤੋਂ। ਕਹਿੰਦਾ ਮੈਨੂੰ ਬਚਾ ਲਾ। ਮੈਂ ਕਿਹਾ ਡੈਡੀ ਮੈਂ ਠੀਕ ਨਹੀਂ, ਮੈਂ ਕਿਵੇਂ ਆ ਜਾ? ਮੈਂ ਕਿਹਾ ਮੈਨੂੰ ਵੜਨ ਨਹੀਂ ਦਿੰਦੇ, ਤੈਨੂੰ ਮਿਲਣ ਨਹੀਂ ਦਿੰਦੇ। ਮੈਨੂੰ ਕੁੱਟਦਾ ਬਹੁਤ ਆ ਮੇਰਾ ਭਰਾ ਵੀ।
ਕਿੰਨੇ ਭੈਣ ਭਰਾ ਸੀ?
ਅਸੀਂ ਦੋ ਹੀ ਭੈਣ ਭਰਾ ਵੀਰੇ।
ਠੀਕ।
ਅਸੀਂ ਮਾਸੀ ਦੇ ਫੋਨ ਤੋਂ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜੀ ਪਰਮਜੀਤ ਕੌਰ ਆ, ਲੁਧਿਆਣੇ ਰਹਿੰਦੀਆਂ ਸੀ, ਦੋਤੇ ਪੋਤੇ ਵਾਲੀਆਂ ਅਸੀਂ।
ਇਹ ਕੀ ਲੱਗਦਾ ਜਿਹਨਾਂ ਦੀ ਮੌਤ ਹੋਈ ਹੈ?
ਇਹ ਸਾਡਾ ਭਰਾ ਵਾ, ਤਿੰਨ ਹਿੱਸੇ ਛੋਟਾ ਸਾਡੇ ਤੋਂ, ਤੀਜੇ ਹਿੱਸੇ ਛੋਟਾ।
ਤੁਹਾਨੂੰ ਕਦੋਂ ਪਤਾ ਲੱਗਿਆ ਵਾ?
ਸਾਨੂੰ ਇਹਨੇ ਨਹੀਂ ਦੱਸਿਆ, ਇਹਦੇ ਮਾਪੇ ਪੇਕੇ ਥਰਾਜ ਤੋਂ ਮੋਗੇ ਤੋਂ ਆ ਗਏ, ਅਸੀਂ ਲੁਧਿਆਣੇ ਤੋਂ ਆਈਆਂ। ਸਾਡੇ ਮਾਮਿਆਂ ਨੇ ਸਾਨੂੰ ਸੱਦਿਆ, ਹੁਣ ਜਦੋਂ ਉਹਨਾਂ ਨੇ ਰੌਲਾ ਪਾਇਆ ਵੀ ਤੁਹਾਡਾ ਭਰਾ ਪੂਰਾ ਹੋ ਗਿਆ, ਅਸੀਂ ਹੁਣ ਆਈਆਂ। ਸਾਨੂੰ ਤਾਂ ਪਾ ਨਹੀਂ ਲਿਆ, ਇਹਨੇ ਬੰਦਾ ਰੱਖਿਆ ਵਾ, ਉਹਦੇ ਘਰੇ ਆਉਂਦਾ ਵਾ ਤਾਂ ਲੜਦਾ ਸੀ, ਕਹਿੰਦਾ ਮੇਰੇ ਸਾਹਮਣੇ ਆਉਂਦਾ, ਉਹਨੂੰ ਨੀਂਦ ਦੀਆਂ ਗੋਲੀਆਂ ਪਤਾ ਨੀ ਕੀ ਦਿੰਦੀ ਕੀ ਨਹੀਂ, ਕਹਿੰਦਾ ਮੈਂ ਤਿੰਨ ਦਿਨ ਸੁੱਤਾ ਪਿਆ ਨਹੀਂ ਉੱਠਦਾ ਗਾ।
ਉਹਨਾਂ ਦਾ ਕਹਿਣਾ ਕਿ ਉਹਨੇ ਫਾਹਾ ਲਿਆ ਜੀ।
ਅਸੀਂ ਥਾਣੇ ਰਿਪੋਰਟ ਲਿਖਾਈ ਸੀ ਸਿਟੀ ਥਾਣੇ, ਅਸੀਂ ਆਖਿਆ ਸੀ, ਕਹਿੰਦੇ ਤੁਸੀਂ ਖਰਚਾ ਦੇ ਦਿਓ ਜੇ ਤੁਹਾਨੂੰ ਦੁੱਖ ਆ ਦੀ ਭਰਜਾਈ ਦਾ ਖਰਚਾ ਦੇ ਦਾ। ਕਿ ਸਾਡੀ ਮਾਂ ਨੂੰ 15,000 ਰੁਪਈਆ ਮਿਲਦੀ ਪੈਨਸ਼ਨ, 16,000 ਰੁਪਈਆ, ਸਾਡਾ ਪਿਓ ਫੌਜੀ ਸੀਗਾ, ਫੇਰ ਇਹਨਾਂ ਪੁੱਤ ਵੀ ਕਮਾਉਂਦਾ, ਇਹਨੂੰ ਕਿਹੜੀ ਲੋੜ ਆ ਬੰਦੇ ਦੀ? ਜੇ ਬੰਦੇ ਵੀ ਨਹੀਂ ਸਰਦਾ ਬਾਹਰ ਜਾਵੇ, ਸਾਡੇ ਘਰੇ ਨਾ ਬੰਦੇ ਨੂੰ ਲਿਆਵੇ। ਸਾਨੂੰ ਪੁਲਿਸ ਵਾਲਿਆਂ ਨੇ ਇਹ ਕਿਹਾ ਸੀ, ਕਹਿੰਦੇ ਜਿਹਨੂੰ ਮਰਜ਼ੀ ਰੱਖ ਸਕਦੀ ਆ, ਤੁਸੀਂ ਕੀ ਕਰੋਗੇ? ਤੁਸੀਂ ਇਹਨੂੰ ਖਰਚਾ ਦੇ ਦਿਓ। ਸਾਡੀ ਮਾਂ ਦੀ ਪੈਨਸ਼ਨ ਮਿਲਦੀ ਆ, ਅਸੀਂ ਕਿੱਥੋਂ ਖਰਚਾ ਦੇ ਦਈਏ? ਤਾਂ ਆਪ ਇੱਕ ਇੱਕ ਕਮਰੇ 'ਚ ਰਹਿੰਦੀ ਆ ਗਰੀਬਣੀ ਆ।
ਠੀਕ।
10 ਸਾਲ ਹੋ ਗਏ ਅਸੀਂ ਨੀ ਇਹਦਾ ਬੂਹਾ ਟੱਪਿਆ, ਪੂਰਾ ਮਹੱਲਾ ਕਹਿ ਦੇਵੇ ਵੀ ਇਹ ਕੁੜੀਆਂ ਆਉਂਦੀਆਂ ਵਾ ਫੋਨ ਤੇ ਸਾਡੇ ਲੋਕਾਂ ਦੇ
ਰੋਜ਼ ਫੋਨ ਤੇ ਗੱਲ ਕਰਦਾ ਸੀ ਸਾਡੇ ਨਾਲ।
ਤੁਹਾਡਾ ਕੀ ਨਾਮ ਹੈ ਜੀ?
ਨਾਲ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਵੀ ਭਰਾ ਸੀ ਮੇਰਾ। ਸਾਡਾ ਦੋਨਾਂ ਭੈਣਾਂ ਤੋਂ ਤੀਜੇ ਹਿੱਸੇ ਛੋਟਾ ਸੀਗਾ। ਮੈਂ ਵੱਡੀ ਆ ਸਾਰਿਆਂ ਤੋਂ, ਮੇਰੇ ਤੋਂ ਛੋਟੀ, ਇਹਦੇ ਤੋਂ ਛੋਟਾ ਸੀਗਾ।
ਕੋਈ ਸਾਡਾ ਭਰਾ ਕਮਲਾ ਨਹੀਂ ਸੀ, ਨਸ਼ਾ ਦਿੰਦੀ ਸੀ ਪਾਲੇ ਦੇ ਨਾਲ ਜਾਣ ਲਈ।
ਉਹਨਾਂ ਨੇ ਕੱਲ੍ਹ ਹੀ ਪਰਸੋਂ ਗੱਲ ਹੋਈ ਆ।
ਉਹ ਬੰਦੇ ਦਾ ਨਾਂ ਪਾਲਾ ਵਾ।
ਕਹਿੰਦਾ ਭੈਣੇ ਮੈਨੂੰ ਬਚਾ ਲਾ, ਮੈਨੂੰ ਰੋਜ਼ ਸੁੱਤੀ ਪਈ ਨੂੰ ਕੁੱਟਦੇ, ਮੇਰੇ ਦੰਦ ਕੱਢਦੇ, ਮੈਂ ਦੰਦ ਦਿੰਦਾ ਸੀ।
ਦੰਦ ਜੇਬ ਚ ਲਈ ਫਿਰਦਾ ਸੀ, ਗੀਜ਼ਰ ਵਿੱਚ ਦੰਦ।
ਕਹਿੰਦਾ ਮੈਨੂੰ ਬਚਾ ਲਾ, ਮੇਰੀ ਭਤੀਜੀ ਦਾ ਚਾਚਾ ਸਹੁਰਾ ਮਰ ਗਿਆ, ਕੱਲ ਮੈਂ ਸੰਸਕਾਰ ਤੇ ਚਲੀ ਗਈ ਆ।
ਅੱਜ ਕੋਈ ਕੁੱਟਮਾਰ ਵੀ ਹੋਈ ਹੈ?
ਸਾਨੂੰ ਨੀ ਪਤਾ ਭਰਾਵਾ, ਅਸੀਂ ਤਾਂ ਰੋਜ਼ ਕੁੱਟਦੇ ਸੀ।
ਰੋਜ਼ ਕੁੱਟਦੇ ਸੀ ਰੋਜ਼
ਕਹਿੰਦਾ ਆ ਸਾਰਿਆਂ ਨੂੰ ਅਸੀਂ ਪੁੱਛਿਆ ਸੀ,
ਅੱਜ ਵੀ ਹੋਈ ਤੁਹਾਡੇ?
ਉਹਦਾ ਪੂਰਾ ਹੀ ਹੋ ਗਿਆ।
ਕਹਿੰਦੇ ਚੀਕਾਂ ਮਾਰਦਾ।
ਸਾਡੇ ਆਉਣ ਤੋਂ ਪੂਰਾ ਹੀ।
ਆਹ ਦੇਖੋ, ਕੀ ਨਾਮ ਹੈ ਜੀ?
ਸਰਬਜੀਤ।
ਤੇ ਕੀ ਲੱਗਦਾ ਜਿਹਨਾਂ ਦੀ ਮੌਤ ਹੋਈ ਹੈ?
ਮੇਰੇ ਘਰ ਵਾਲਾ ਜੀ।
ਕਿੱਦਾਂ ਮੌਤ ਹੋਈ ਹੈ?
ਮੌਤ ਹੋਈ ਹੈ ਜੀ, ਮੈਂ ਤਾਂ ਸੁਬਾਹ ਕੰਮ ਤੇ ਗਈ ਆ, ਬੇਟਾ ਮੇਰਾ ਮੈਥੋਂ ਪਹਿਲੋਂ ਨਿਕਲ ਗਿਆ। ਚਾਹ ਪੀ ਕੇ ਅਸੀਂ ਮਾਂ ਪੁੱਤ ਨਿਕਲ ਗਏ ਆ। ਨੂੰਹ ਮੇਰੀ ਰੱਖੜੀਆਂ ਬੰਨਣ ਗਈ ਆ। ਘਰੇ ਸਾਡਾ ਕੋਈ ਨਹੀਂ ਸੀਗਾ, ਠੀਕ ਆ। ਮੈਂ ਆਈ ਆ 12 12 12:30 ਵਜੇ ਆਈ ਆ ਕੰਮ ਤੋਂ, ਤੇ ਜਦੋਂ ਮੈਂ ਵੇਖਿਆ ਆਣ ਕੇ ਵੀ ਆਹ ਗੱਲ ਐ ਹੋ ਗਈ ਆ, ਮੈਂ ਚੱਕਿਆ, ਚੱਕ ਕੇ ਮੈਨੂੰ ਨਹੀਂ ਪਤਾ ਲੱਗਿਆਗਾ ਵੀ ਮੈਂ ਤਾਂ ਘਬਰਾ ਗਈ। ਭਰਜਾਈ ਮੇਰੀ ਨਾਲ ਆ, ਠੀਕ ਆ। ਆਦੀ ਭਰਜਾਈ ਨੂੰ ਰਾਏਕੋਟ ਦੇ ਅੱਡੇ ਚੋਂ ਫੜ ਉਦੋਂ ਅੰਦਰ ਹੀ ਸੀਗੇ ਜੀ।
ਜਦੋਂ ਤੁਸੀਂ ਆਏ ਹੋ ਉਦੋਂ ਕਿੱਥੇ ਸੀ? ਕੀ ਕਿਵੇਂ ਸੀ ਅੰਦਰ?
ਅੰਦਰ ਇਹਨਾਂ ਦੀ ਗੋਡੀ ਲੱਗੀ ਵੀ ਸੀਗੀ। ਮੈਂ ਮੜ ਕੇ ਚੱਕਾ ਚੱਕ ਕੇ ਵੜਤਾ।
ਨਹੀਂ ਲਟਕ ਰਹੇ ਸੀ?
ਹਾਂਜੀ, ਲਟਕ ਰਹੇ ਸੀਗੇ।
ਫਾਹਾ ਲਿਆ ਇਹਨਾਂ ਨੇ ਕਾਹਦੇ ਨਾਲ?
ਹਾਂਜੀ, ਫਾਹਾ ਲਿਆ ਵਾ।
ਕਾਹਦੇ ਨਾਲ ਲਿਆ ਜੀ?
ਆਹ ਵੀ ਇਹਦੇ ਨਾਲ, ਪੱਖੇ ਨਾਲ ਲਿਆ ਜੀ।
ਤੇ ਉਤਾਰਿਆ ਕਿੰਨੇ ਫਿਰ ਉਹ?
ਤਾਰਿਆ ਮੈਂ ਆ ਜੀ।
ਇਕੱਲੇ ਨੇ ਤੁਸੀਂ?
ਕੱਲਿਆਂ ਨੇ, ਤੇ ਉਹ ਭਰਜਾਈ ਆ ਮੇਰੀ, ਉਹਨੇ ਮੈਂ ਉਹ ਤਾਂ ਕਰ ਦਿੱਤੀ, ਫੜੀ ਫੜ ਕੇ ਮੈਂ ਵੱਢ ਲਿਆ।
ਤੇ ਇਕੱਲੇ ਨੂੰ ਕਿਉਂ ਤੁਸੀਂ ਉਤਾਰ ਲਿਆ ਇਹਨੂੰ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਘਬਰਾ ਪੈ ਗਿਆ ਇੱਕਦਮ। ਮੈਂ ਤਾਂ ਉਹਦੀ ਦਵਾਈ ਵੀ ਆ ਮੈਂ ਲੈ ਕੇ ਆਈ ਬਲੱਡ ਦੀ, ਆਵੇ ਤੜਕੇ ਸੁਆ।
ਨਹੀਂ, ਤੁਸੀਂ ਇਕੱਲੇ ਨਹੀਂ ਉਤਾਰ ਲਿਆ?
ਹਾਂਜੀ, ਕੱਲਿਆਂ ਨੇ ਤਾਰਿਆ। ਮੈਂ ਵੱਢ ਕੇ ਤੇ ਥੱਲੇ ਕੇਰਾ ਮੈਂ ਕਰ ਲਿਆ। ਮੈਂ ਤਾਂ ਜੋ ਚੱਤ ਨੂੰ ਘਬਰਾ ਪੈ ਗਿਆ, ਮੈਂ ਕਿਹਾ ਹਾਏ ਕੀ ਕਰੀ।
ਆਹ ਤੁਹਾਡੇ ਕੱਪੜੇ ਕਿਵੇਂ ਫਟ ਗਏ ਜੀ, ਕੱਪੜੇ ਵਗੈਰਾ?
ਕੱਪੜੇ ਮੇਰੇ ਇਹਨਾਂ ਨੇ ਪਾੜੇ, ਉਹ ਮੇਰੇ ਦੋਤੇ ਨੇ ਪਾੜੇ ਆ ਜੀ।
ਕਿਉਂ ਜੀ?
ਆਏ ਮੇਰੇ ਮੁੰਡੇ ਨਾਲ ਲੜਦੇ ਸੀਗੇ, ਮੈਨੂੰ ਖਿੱਚਾ ਧੂਹੀ ਮੇਰੀ ਇਹਨਾਂ ਨੇ ਕੀਤੀ ਸਾਰੀਆਂ ਨੇ। ਮੇਰੇ ਨਨਾਣਾਂ ਨੇ।
ਕਾਹਦੇ ਲਈ ਲੜਦੇ ਸੀ? ਕਿਉਂ ਲੜਦੇ ਸੀ?
ਕਹਿੰਦੀਆਂ ਤੂੰ ਮਾਰਿਆ ਵਾ। ਮੈਂ ਉਹਦੇ ਬੰਦੇ ਨੂੰ ਮਾਰ ਸਕਦੀ ਆ? ਇੰਨਾ ਚਿਰ ਹੋ ਗਿਆ ਦਵਾਈਆਂ ਬੂਟੀਆਂ ਦਵਾਉਂਦੀ ਨੂੰ, ਮੈਨੂੰ 7 ਸਾਲ ਹੋ ਗਏ ਤੇ ਮੈਂ ਦਵਾਈਆਂ ਬੂਟੀਆਂ ਦਵਾਉਣੀ ਆ।
ਠੀਕ ਹੈ। ਹਾਂਜੀ ਕੁਲਦੀਪ ਵੀਰ ਜੀ, ਅੱਜ ਜਿਹੜਾ ਇੱਥੇ ਇੱਕ ਮੌਤ ਹੋਈ ਆ, ਕੀ ਨਾਮ ਸੀ ਉਹਨਾਂ ਦਾ, ਕਿਵੇਂ ਹੋਈ ਹੈ ਜੀ?
ਤੇ ਅੱਜ ਇਹਨਾਂ ਦਾ ਕੋਈ ਫੋਨ ਆਇਆ ਮੈਨੂੰ ਐਮਸੀ ਦਾ, ਕਹਿੰਦੇ ਕੋਈ ਕਿਸ਼ਨਜੀਤ ਸਿੰਘ ਆ, ਸਨ ਆਫ ਭਜਨ ਸਿੰਘ, ਗਲੀ ਨੰਬਰ 8, ਅਜੀਤ ਨਗਰ, ਜਗਰਾਉਂ।
ਹਾਂਜੀ।
ਉਹਨੇ ਕੋਈ ਘਰੇ ਕੋਈ ਦਿਮਾਗੀ ਪਰੇਸ਼ਾਨ ਸੀ, ਕਹਿੰਦੇ ਕੋਈ ਫਾਹਾ ਫੂਹਾ ਲੈ ਲਿਆ। ਉਹ ਵੇਖਦੇ ਹੁਣ ਉਹ ਅੱਗੇ ਡਾਕਟਰ ਸਾਹਿਬ ਤੋਂ ਚੈੱਕ ਕਰਾਉਣੇ ਆ ਡੈੱਡ ਬੋਡੀ ਨੂੰ, ਉੱਥੇ ਦਾਖਲ ਭੇਜ ਕੇ ਪੋਸਟਮਾਰਟਮ ਕਰਾ ਕੇ ਪਤਾ ਲੱਗੂਗਾ ਫਿਰ ਕੀ ਗੱਲ ਹੋਈ।
ਜਿਵੇਂ ਜਿਹੜਾ ਮ੍ਰਿਤਕ ਉਹਦੇ ਪਰਿਵਾਰ ਦਾ ਕਹਿਣਾ ਕਿ ਇਹ ਮਾਰਿਆ ਗਿਆ ਜੀ, ਕੋਈ ਇਹ ਜਿਹਾ?
ਆ ਵੇਖਦੇ ਕੋਈ ਨਹੀਂ, ਇਹਨਾਂ ਦਾ ਇਕੱਠੇ ਕਰਕੇ ਵੇਖਦੇ ਇਹਨਾਂ ਨੂੰ ਕੀ ਕੀ ਪ੍ਰੋਬਲਮ ਆ, ਕੀ ਗੱਲਬਾਤ ਆ ਕੋਈ, ਫਿਰ ਅਗਲੀ ਤਫਤੀਸ਼ ਦੇ ਵਿੱਚ ਲੈ ਆਵਾਂਗੇ ਕੀ ਗੱਲਬਾਤ ਹੁੰਦੀ ਆ।
ਇਹਨਾਂ ਦਾ ਭਾਂਜਾ ਇਹਨਾਂ ਦੀ ਵਾਈਫ ਤੇ ਇਲਜ਼ਾਮ ਲਾ ਰਹੇ ਜੀ, ਉਹਦੇ ਬਾਰੇ ਕੀ ਕਹਿਣਾ?
ਉਹ ਹਲੇ ਕੋਈ ਨਹੀਂ, ਹਲੇ ਇਹਨੇ ਪੁੱਛਦੇ ਆ ਬਿਠਾ ਕੇ ਇਹਨਾਂ ਨੂੰ, ਮੈਂ ਵੀ ਭਾਈ ਦੱਸੋ ਤੁਹਾਨੂੰ ਕੀ ਹੈਗੀ, ਕਿ ਇਹਨੂੰ ਕੋਈ ਸ਼ੱਕ ਸੁਭਾਅ ਕੀ ਗੱਲ ਆ, ਵੀ ਜਾਂ ਦਿਮਾਗੀ ਪਰੇਸ਼ਾਨ ਸੀ ਜਾਂ ਇਹਨੂੰ ਕੋਈ ਇਹ ਕੀ ਕੀਤਾ, ਉਹ ਆਸੇ ਪਾਸੇ ਤੋਂ ਪਤਾ ਲੈ ਕੇ ਆਪਾਂ ਲੱਗ ਜੂਗਾ ਪਤਾ ਜੋ ਵੀ।
ਮੌਤ ਤੋਂ ਬਾਅਦ ਝਗੜਾ ਵੀ ਹੋਇਆ ਜੀ ਇਹਨਾਂ ਦਾ ਇੱਥੇ ਹੱਥੋਂ ਪਾਈ ਹੋਇਆ?
ਪਤਾ ਨਹੀਂ, ਮੈਂ ਹਲੇ ਹੁਣੇ ਆਏ ਆ, ਹਲੇ ਵੇਖਦੇ ਆ, ਕੋਈ ਕੋਈ ਪੁੱਛੇਗਾ ਗੱਲ ਕੋਈ ਨਹੀਂ।
ਠੀਕ ਹੈ।